ਵਾਹਿ ਵਾਹਿ ਗੁਰੂ ਸਾਹਿਬ ਜੀ। ਡੰਡਾਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਨਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਆਨੰਦ ਗੁਣ ਨਿਧਾਨ, ਆਨੰਦ ਗੁਣ ਨਿਧਾਨ, ਆਖਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਜੀ।
ਸੋ ਸਾਹਿਬਾਂ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੇ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਕਰੀਏ ਰਸਨਾ ਨੂੰ ਪਵਿੱਤਰ, ਸਤਿਗੁਰ ਦੇ ਚਰਨਾਂ ਦੇ ਵਿੱਚ ਲਵਾਈ ਹਾਜ਼ਰੀ। ਕੋਈ ਰਸਨਾ ਵਾਂਝੀ ਨਾ ਰਵੇ। ਆਖੋ ਗੱਜ ਕੇ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਫਤਿਹ।
ਆਓ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਸਤਿਗੁਰ ਦੇ ਪਾਵਨ ਚਰਨਾਂ ਦੇ ਵਿੱਚ ਚੰਦ ਮਿੰਟਾਂ ਦੇ ਲਈ ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ ਦੇ ਮਹਾਂਵਾਕ ਅਨੁਸਾਰ ਸਤਿਗੁਰ ਦੀ ਮਿਹਰ ਦਾ ਸਦਕਾ ਕੀਰਤਨ ਬਖਿਆਨ ਕਰਨ ਦੀ ਸੇਵਾ ਦਾਸ ਦੀ ਝੋਲੀ ਦੇ ਵਿੱਚ ਪਈ ਆ। ਆਓ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ, ਸੱਚੇ ਪਾਤਸ਼ਾਹ ਜੀ ਕਿਰਪਾ ਕਰਿਓ, ਜੋ ਆਪ ਜੀ ਦਇਆ ਦੇ ਨਾਲ ਉਹਨਾਂ ਮਹਾਨ ਸੰਤ ਮਹਾਪੁਰਸ਼, ਮਹਾਨ ਤਿਆਗੀ, ਮਹਾਨ ਤਪਸਵੀ ਸੰਤ ਮਹਾਪੁਰਸ਼ ਸੰਤ ਬਾਬਾ ਘੜਾਮਾ ਸਾਹਿਬ ਵਾਲੇ, ਜਿਨ੍ਹਾਂ ਦੀ ਕਿ ਸਤਾਈਵੀਂ ਮਿੱਠੜੀ ਯਾਦ ਬੜੇ ਵੱਧ ਚੜ ਕੇ ਗੁਰਮੁਖ ਪਿਆਰੇ ਪਿੰਡ ਖੇੜਾ ਗੱਜੂ ਦੀ ਸੰਗਤ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਮਨਾਉਣਾ ਕਰ ਰਹੀ ਹੈ। ਕਰੀਏ ਅਰਦਾਸ, ਸੱਚੇ ਪਾਤਸ਼ਾਹ ਜੀ ਕਿਰਪਾ ਕਰਿਓ, ਆਪਣੀ ਸ਼ਰਨ ਦੇ ਵਿੱਚ ਰੱਖ ਕੇ ਇਹ ਜੋ ਸਮਾਗਮ ਆਰੰਭਤਾ ਹੋਈ ਹੈ। ਮੇਰੇ ਤੋਂ ਪਹਿਲਾਂ ਸਤਿਕਾਰਯੋਗ ਮੇਰੇ ਵੱਡੇ ਵੀਰ ਜੀ ਭਾਈ ਸਾਹਿਬ ਭਾਈ ਬਚਨ ਸਿੰਘ ਜੀ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਕੀਰਤਨ ਰਾਹੀਂ ਆਪ ਜੀਆਂ ਨੂੰ ਨਿਹਾਲ ਕੀਤਾ ਹੈ। ਆਓ ਆਪਾਂ ਵੀ ਬੇਨਤੀ ਕਰਦੇ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਇਹ ਜੋ ਕਾਰਜ ਹੈ ਸਾਡਾ ਨਾ, ਇਹਨਾਂ ਜਿੰਨੇ ਵੀ ਗੁਰਮੁਖ ਪਿਆਰੇ ਕੋਈ ਤਨ ਕਰਕੇ ਸੇਵਾ ਕਰ ਰਿਹਾ, ਕੋਈ ਮਨ ਕਰਕੇ ਸੇਵਾ ਕਰ ਰਿਹਾ, ਕੋਈ ਹੱਥੀਂ ਸੇਵਾ ਕਰ ਰਿਹਾ ਹੈ, ਸੱਚੇ ਪਾਤਸ਼ਾਹ ਇਹਨਾਂ ਸੇਵਾਦਾਰਾਂ ਦੇ ਸਿਰਾਂ ਦੇ ਉੱਤੇ ਮਿਹਰ ਰੱਖ ਕੇ ਨਿਮਰਤਾ ਵਾਲਾ ਗੁਣ ਪਾ ਕੇ ਇਹ ਸੇਵਾ ਸੰਪੂਰਨਤਾਈ ਬਖਸ਼ਿਸ਼ ਕਰਿਓ। ਆਓ ਭਗਤ ਕਬੀਰ ਜੀਆਂ ਦਾ ਗਾਇਨ ਕੀਤਾ ਹੋਇਆ ਸ਼ਬਦ ਆਪ ਜੀ ਦੇ ਨਾਲ ਸਾਂਝਾ ਕਰੀਏ। ਆਓ ਸਰਵਣ ਕਰੀਏ ਭਾਈ। ਕਿਉ ਛੁਟੋ ਕੈਸੇ ਤਰੋ ਭਵ ਜਲ ਨਿਧ ਪਾਰੀ, ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਮਾਰੀ। ਆਓ ਬੇਨਤੀ ਕਰੇ, ਸੱਚੇ ਪਾਤਸ਼ਾਹ ਜੀ ਆਪਣੇ ਚਰਨਾਂ ਦੇ ਵਿੱਚ ਸਾਨੂੰ ਰੱਖ ਕੇ ਆਪਣਾ ਓਟ ਤੇ ਆਸਰਾ ਦੇ ਕੇ ਇਹ ਸੇਵਾ ਨਿਭਾ ਲਈਏ। ਆਓ ਇਹ ਸਰਵਣ ਕਰੀਏ ਜੀ। ਕਿਉ ਛੁਟੋ ਕੈਸੇ ਤਰੋ, ਕਿਉ ਛੁਟੋ ਕੈਸੇ ਤਰੋ ਭਵ ਜਲ ਨਿਧ ਪਾਰੀ, ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਮਾਰੀ।
ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਮਾਰੀ। ਕਿਉ ਛੁਟੋ
ਕੈਸੇ ਤਰੋ
ਭਵ ਜਲ ਨਿਧ ਪਾਰੀ। ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਹਾਰੀ। ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਹਾਰੀ। ਗ੍ਰਹਿ ਤਜ ਬਨ ਖੰਡ ਜਾਈਐ, ਚੁਨ ਖਾਈਐ ਕੰਦਾ। ਗ੍ਰਹਿ ਤਜ ਬਨ ਖੰਡ ਜਾਈਐ, ਚੁਨ ਖਾਈਐ ਕੰਦਾ। ਅਜੂ ਵਿਕਾਰ ਨਾ ਛੂਟਈ, ਅਜੂ ਵਿਕਾਰ ਨਾ ਛੋੜਈ, ਪਾਪੀ ਮਨ ਮੰਦਾ, ਪਾਪੀ ਮਨ ਮੰਦਾ। ਕਿਉ ਛੁਟੋ ਕੈਸੇ ਤਰੋ ਭਵ ਜਲ ਨਿਧ ਪਾਰੀ। ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਹਾਰੀ। ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਹਾਰੀ। ਬਿਖੈ ਬਿਖੈ ਕੀ ਵਾਸਨਾ ਤਜ ਨਹੀਂ ਨ ਜਾਈ।
ਬਿਖੈ ਬਿਖੈ ਕੀ ਬਾਸਨਾ ਤਜੀਐ ਨਹੀਂ ਜਾਈ। ਅਨਕ ਜਤਨ ਕਰ ਰਾਖਿਆ, ਅਨਕ ਜਤਨ ਕਰ ਰਾਖਿਆ, ਫਿਰ ਫਿਰ ਲਪਟਾਈ, ਫਿਰ ਫਿਰ ਲਪਟਾਈ। ਕਿਉ ਛੁਟੋ ਕੈਸੇ ਤਰੋ ਭਵ ਜਲ ਨਿਧ ਪਾਰੀ। ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਹਾਰੀ। ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਹਾਰੀ। ਜਰਾ ਜੀਵਨ ਜੋ ਬਨ ਗਿਆ ਕਿਛ ਕੀਆ ਨਾਨੀ ਕਾ। ਜਰਾ ਜੀਵਨ ਜੋ ਬਨ ਗਿਆ ਕਿਛ ਕੀਆ ਨਾਨੀ ਕਾ। ਇਹੋ ਜੀਅਰਾ ਨਿਰਮੋਲ ਕੋ, ਇਹੋ ਜੀਅਰਾ ਨਿਰਮੋਲ ਕੋ, ਕੋਡੀ ਲਗ ਮੇਕਾ, ਕੋਡੀ ਲਗ ਮੇਕਾ। ਕਿਉ ਛੁਟੋ ਕੈਸੇ ਤਰੋ ਭਵ ਜਲ ਨਿਧ ਪਾਰੀ। ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਹਾਰੀ। ਬੀਠਲਾ ਜਨ ਸ਼ਰਨ ਤੁਹਾਰੀ।
ਕਹੋ ਕਬੀਰ ਮੇਰੇ ਮਾਧਵਾ, ਤੂੰ ਸਰਬ ਵਿਆਪੀ। ਕਹੋ ਕਬੀਰ ਮੇਰੇ ਮਾਧਵਾ, ਤੂੰ ਸਰਬ ਵਿਆਪੀ। ਤੂੰ ਸਮਸਰ ਨਾਹੀ ਦਿਆਲ, ਤੂੰ ਸਮਸਰ ਨਾਹੀ ਦਿਆਲ, ਮੋਹਿ ਸਮਸਰ ਪਾਪੀ, ਮੋਹਿ ਸਮਸਰ ਪਾਪੀ। ਕਿਉ ਛੁਟੋ ਕੈਸੇ ਤਰੋ ਭਵ ਜਲ ਨਿਧ ਪਾਰੀ। ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਹਾਰੀ। ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਹਾਰੀ, ਜਨ ਸ਼ਰਨ ਤੁਹਾਰੀ, ਜਨ ਸ਼ਰਨ ਤੁਹਾਰੀ। ਵਾਹਿਗੁਰੂ। ਮਹਾਨ ਤਪਸਵੀ, ਮਹਾਨ।